ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਅੱਜ ਚੱਲ ਕੇ ਆਉਣੇ ਆ ਭੈਣ ਕੋਲੇ। ਉਹਨਾਂ ਦੀ ਕੁੜੀ ਦੀ ਡੈਥ ਹੋ ਗਈ ਸੀਗੀ, ਭੋਗ ਤੇ ਆਪਾਂ ਜਾਇਆ ਹੀ ਸੀ, ਉਸ ਤੋਂ ਬਾਅਦ ਆਪਾਂ ਤੋਂ ਨਹੀਂ ਜਾਇਆ ਗਿਆ। ਤੇ ਅੱਜ ਚਲੋ ਆਪਾਂ ਚੱਲ ਕੇ ਆਉਣੇ ਆ। ਪਹਿਲਾਂ ਵਿੱਚ ਦੀ ਜਾਣਾ ਸੀਗਾ ਜੀ ਆਪਾਂ ਰੱਖੜੀਆਂ ਤੋਂ ਪਹਿਲਾਂ, ਉਦੋਂ ਭੈਣ ਕਹਿੰਦੀ ਮੈਂ ਬਿਮਾਰ ਆ, ਵੀ ਠਹਿਰ ਕੇ ਆਇਓ ਮੇਰੇ ਕੋਲੇ। ਚਲੋ ਜੀ, ਅੱਜ ਆਪਾਂ ਫੋਨ ਕਰਕੇ ਪੁੱਛਿਆ ਸੀਗਾ, ਚਲ ਤੁਸੀਂ ਅੱਜ ਆ ਜਾਓ। ਚਲੋ ਜੀ, ਆਪਾਂ ਚੱਲਦੇ ਹਾਂ ਅੱਜ। ਆਪਾਂ ਪਹੁੰਚ ਗਏ ਧਨੌਲੇ, ਤੁਹਾਨੂੰ ਦਿਖਾਉਣੇ। ਲਓ ਜੀ, ਆਪਾਂ ਧਨੌਲੇ ਪਹੁੰਚ ਗਏ। ਆਪਣਾ ਇੱਥੋਂ ਗਾਹਾਂ ਅੱਗੇ 1.5, 1.75 ਘੰਟੇ ਦਾ ਰਸਤਾ ਜੀ ਹੋਰ ਰਹਿ ਗਿਆ ਜੀ ਧਨੌਲੋਂ। ਇਸ ਤੋਂ ਬਾਅਦ ਬਰਨਾਲਾ ਆਊਗਾ, ਰਾਏਕੋਟ, ਉਸ ਤੋਂ ਅੱਗੇ ਵੀ ਅੱਧੇ ਘੰਟੇ ਦਾ ਰਸਤਾ ਜੀ ਆਪਣਾ ਉਹਨਾਂ ਦੇ ਪਿੰਡ ਦਾ। ਦੇਖੋ, ਧਨੌਲੇ ਆਪਾਂ ਪਹੁੰਚ ਗਏ। ਲਓ ਜੀ, ਆਪਾਂ ਨੂੰ ਘੰਟਾ ਹੋ ਗਿਆ ਇੱਕ ਤੁਰਿਆ ਨੂੰ, ਘੰਟਾ ਡੇਢ ਘੰਟਾ ਆਪਾਂ ਨੂੰ ਹੋਰ ਲੱਗ ਜੂਗਾ। 11, 11:15 ਆਪਾਂ ਪਹੁੰਚ ਜਾਂਗੇ ਉੱਥੇ ਜਾ ਕੇ। 2-2.5 ਘੰਟੇ ਆਪਾਂ ਨੂੰ ਜਾਣ ਚ ਲੱਗਦੇ ਨੇ, 2-2.5 ਘੰਟੇ ਆਪਾਂ ਨੂੰ ਆਉਣ ਚ ਲੱਗਦੇ ਨੇ। 5 ਘੰਟਿਆਂ ਦਾ ਰਸਤਾ ਹੋ ਜਾਂਦਾ ਗਾ। ਕੋਈ ਦੂਰ ਦੀ ਬਾਟ, 5 ਘੰਟੇ ਤਾਂ ਆਪਾਂ ਨੂੰ ਉੱਥੇ ਬੈਠਣ ਚ ਵੀ ਨਹੀਂ ਲੱਗਦੇ, ਆਉਣ ਜਾਣ ਚ ਆਪਣਾ ਟਾਈਮ ਪਾਸ ਹੋ ਜਾਂਦਾ। ਸ਼ਾਮ ਨੂੰ ਆਪਾਂ ਨੂੰ ਮੁੜਨਾ ਪੈਂਦਾ ਹੈ ਵੀ ਆਪਣੇ ਘਰੇ ਨਹੀਂ ਕੋਈ ਜਾਂਦਾ ਮੱਝਾਂ ਮੁੱਝਾਂ ਕਰਕੇ। ਚਲੋ ਹੁਣ ਵੀ ਆਪਾਂ ਕਿਸੇ ਨੂੰ ਘਰੇ ਬਿਠਾ ਕੇ ਆਂਦਾ ਆਪਣੇ, ਵੀ ਚਲ ਆਪਾਂ ਸ਼ਾਮ ਨੂੰ ਮੁੜ ਚੱਲਾਂਗੇ। ਹਜੇ ਆਪਾਂ ਬਰਨਾਲਾ ਟੱਪੇ, ਸੰਘੇੜੇ ਆ ਗਏ, ਹਜੇ ਆਪਣਾ 1.5 ਘੰਟੇ ਦਾ ਰਸਤਾ ਅੱਗੇ ਪਿਆ ਹੈਗਾ। ਲਓ ਜੀ, ਆਪਾਂ ਰਾਏਕੋਟ ਪਹੁੰਚ ਗਏ ਹਾਂ, ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣੇ ਆ, ਸੜਕ ਦੇ ਉੱਤੇ ਹੀ ਬਣਿਆ ਹੋਇਆ। ਲਓ ਜੀ, ਆਪਾਂ ਟਾਹਲੀ ਸਾਹਿਬ ਆ ਕੇ ਪਹੁੰਚ ਗਏ, ਗੁਰਦੁਆਰਾ ਟਾਹਲੀ ਸਾਹਿਬ ਹੀ ਦਿਖਾਉਣੇ ਆ। ਉਹ ਦੇਖੋ, ਸਾਹਮਣੇ ਨਜ਼ਰ ਆ ਰਿਹਾ ਹੈਗਾ। ਇੱਥੇ ਆਪਾਂ ਮੱਥਾ ਟੇਕਣ ਆਉਣੇ ਨੇ, ਇੱਥੇ ਆਪਣੀ ਪੂਰਨਮਾਸੀ ਭਰਦੀ ਹੈ ਜੀ। ਦੁੱਧ ਚੜ੍ਹਦਾ ਹੈਗਾ, ਦੋ ਚੜ੍ਹਦੇ ਆਪਣੀ ਜੋਤ, ਘਿਓ ਚੜ੍ਹਦੀ, ਮੱਥਾ ਟੇਕ ਕੇ ਜਾਂਦੇ ਆਪਾਂ ਜਦੋਂ ਵੀ ਆਉਂਦੇ ਇੱਧਰ। ਤੁਹਾਨੂੰ ਆਪਾਂ ਬਾਹਰੋਂ ਹੀ ਦਰਸ਼ਨ ਕਰਵਾਏ ਨੇ, ਅੰਦਰ ਆਪਾਂ ਨਹੀਂ ਗਏ। ਕਾਕਾ ਜੀ, ਆਪਾਂ ਬਾਹਰੋਂ ਬਾਹਰੋਂ ਮੱਥਾ ਟੇਕਤਾ, ਅੰਦਰ ਆਪਾਂ ਨਹੀਂ ਪਹੁੰਚੇ, ਆਪਣੇ ਕੋਲ ਟਾਈਮ ਬਹੁਤ ਥੋੜ੍ਹਾ ਸੀਗਾ। 10:30 ਹੋ ਗਈ, ਆਪਣਾ ਅੱਧਾ ਪੌਣਾ ਘੰਟੇ ਦਾ ਰਸਤਾ ਅੱਗੇ ਰਹਿ ਗਿਆ ਜਾਣ ਵਾਸਤੇ। ਫਿਰ ਆਪਾਂ 2-3 ਘੰਟੇ ਲਾ ਕੇ ਆਪਾਂ ਵਾਪਸ ਵੀ ਹੋਣਾ ਗਾ, ਇਸ ਕਰਕੇ ਆਪਾਂ ਖੜ੍ਹੇ ਨਹੀਂ ਹੈਗੇ। ਇੱਥੇ ਜਦੋਂ ਵੀ ਆਉਂਦੇ ਆਪਾਂ ਮੱਥਾ ਟੇਕਣਾ, ਆਪਾਂ ਸਪੈਸ਼ਲੀ ਆਉਂਦੇ ਹੈਗੇ, ਆਪਾਂ ਰਸਤੇ 'ਚ ਜਾਂਦੇ ਆਉਂਦੇ ਨਹੀਂ ਖੜ੍ਹਦੇ ਹੈਗੇ। ਕਿ ਹੈਗਾ ਤਾਂ ਸੜਕ ਦੇ ਉੱਪਰ ਹੀ, ਕਿਉਂ ਆਪਣੇ ਕੋਲ ਟਾਈਮ ਥੋੜ੍ਹਾ ਹੁੰਦਾ ਜੀ ਆਪਾਂ ਜਾਣ ਵਾਸਤੇ। ਜਦੋਂ ਆਪਾਂ ਜਾਂਦੇ ਹਾਂ, ਆਪਣਾ ਅੱਧਾ ਪੌਣਾ ਘੰਟਾ ਫਿਰ ਮੱਥਾ ਟੇਕਣ ਤੇ ਲੱਗ ਜਾਂਦੇ। ਚਲੋ ਜਿੱਦੇ ਆਪਾਂ ਇਹ ਪਰਮਾਤਮਾ ਨੇ ਕਿਰਪਾ ਕੀਤੀ, ਆਪਾਂ ਸਪੈਸ਼ਲੀ ਚੱਲ ਕੇ ਆਵਾਂਗੇ ਇੱਥੇ, ਮੱਥਾ ਟੇਕ ਕੇ ਜਾਵਾਂਗੇ, ਨਾਲੇ ਆਪਣਾ ਜੋਤਾਂ 'ਚ ਘਿਓ ਪਾ ਜਾਂਗੇ, ਨਾਲੇ ਆਪਾਂ ਮੱਥਾ ਟੇਕ ਜਾਂਗੇ, ਨਾਲੇ ਆਪਾਂ ਅੰਦਰ ਦਰਸ਼ਨ ਕਰ ਆਵਾਂਗੇ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ, ਉੱਥੇ ਜਾ ਕੇ ਪਿੰਡ ਜਾ ਕੇ ਪਹੁੰਚਦੇ ਹਾਂ।
ਇੱਥੋਂ ਤੱਕ ਕਿ ਐਂ ਲੱਗਦਾ ਨਾ ਜਿਵੇਂ ਮੀਂਹ ਇੱਧਰ ਫਿਰ ਮੌਸਮ ਜਿਹਾ ਬੱਦਲਵਾਈ ਵਾਲਾ ਹੋ ਗਿਆ। ਇਹ ਦੇਖੋ ਜੀ ਕਿੰਨੀ ਬੱਦਲਵਾਈ ਹੋ ਰਹੀ ਹੈਗੀ। ਮੀਂਹ ਤਾਂ ਨਹੀਂ ਹੈਗਾ, ਮੌਸਮ ਠੰਡਾ ਹੋ ਰਿਹਾ ਹੈਗਾ ਬੱਦਲਵਾਈ ਵਾਲਾ। ਅੱਜ ਕੀ ਤਰੀਕ ਹੈ ਜੀ? ਕਹਿੰਦੇ ਸੀ ਭਾਰਤ ਬੰਦ ਆ, ਪਰ ਪੂਰਾ ਸਾਰੀ ਬਾਜ਼ਾਰ ਖੁੱਲ੍ਹਾ, ਕੋਈ ਉਹ ਨਹੀਂ ਆ। ਦੇਖੋ ਟ੍ਰੈਫਿਕ ਕਿੰਨੀ ਚੱਲ ਰਹੀ ਆ। ਸਾਨੂੰ ਤਾਂ ਐਵੇਂ ਸੀਗਾ ਵੀ ਕਿਤੇ ਬਾਜ਼ਾਰ ਬੰਦ ਨਾ ਹੋਵੇ ਜਾਂ ਟ੍ਰੈਫਿਕ ਨਾ ਬੰਦ ਹੋਵੇ। ਸਾਰੀਆਂ ਬੱਸਾਂ ਬੁੱਸਾਂ, ਗੱਡੀਆਂ ਗੁੱਡੀਆਂ ਸਾਰਾ ਕੁਝ ਚੱਲ ਰਿਹਾ ਜੀ। ਆ ਗਿਆ ਆਪਣਾ ਘੋੜੇ ਵਾਲਾ ਚੌਂਕ, ਤੁਹਾਨੂੰ ਦਿਖਾਉਣੇ, ਇਹਨੂੰ ਘੋੜੇ ਵਾਲਾ ਚੌਂਕ ਕਿਹਾ ਜਾਂਦਾ। ਇੱਥੋਂ ਅੱਗੇ ਜਾ ਕੇ ਆਪਣੀ ਸਿੰਗਲ ਸੜਕ ਪੱਟੂਗੀ, ਆਪਾਂ ਸਿੰਗਲ ਸੜਕ ਤੇ ਹੋ ਜਾਵਾਂਗੇ, ਬਾਜ਼ਾਰ ਸਾਰਾ ਆਪਣਾ ਕੱਟਿਆ ਜਾਊਗਾ ਜੀ ਰਾਏਕੋਟ ਦਾ। ਇੱਥੋਂ ਆਪਣਾ ਅੱਧਾ ਪੌਣਾ ਘੰਟਾ ਤਾਂ ਜੀ ਹੋਰ ਲੱਗ ਜੂਗਾ ਨਾ ਜੀ। ਅੱਧੇ ਪੌਣੇ ਘੰਟੇ ਦਾ ਰਸਤਾ ਰਹਿ ਗਿਆ ਜੀ ਆਪਣਾ, 11, 11:15 ਵਜੇ ਨੂੰ ਆਪਾਂ ਪਹੁੰਚ ਜਾਵਾਂਗੇ। ਆਪਣੇ ਘਰ ਤੋਂ ਤਕਰੀਬਨ ਤੁਸੀਂ ਮੰਨੋ ਵੀ 2.5 ਘੰਟੇ ਦਾ ਰਸਤਾ ਹੈਗਾ ਜੀ, ਆਪਣੇ ਪਿੰਡ ਤੋਂ ਚੱਲ ਕੇ ਇਹਨਾਂ ਦੇ ਪਿੰਡ ਤੱਕਰ ਦਾ।
ਕੀ ਆ ਗਿਆ ਹੁਣ ਤੇਰਾ?
ਇਹ ਸ਼ਰਾਰਤੀ ਸਾਡਾ, ਦੇਖੋ ਸ਼ਰਾਰਤੀ ਬੈਠਾ, ਪੜ੍ਹਿਆ ਹੈ ਸਕੂਲੋਂ, ਇਹ ਚੌੜ ਕਰੀ ਜਾਂਦਾ ਬੈਠਾ।
ਪਰ ਕਰਤੀ ਲਿਆਇਆ ਅੱਜ, ਹਨਾ?
ਓਏ ਸ਼ਰਾਰਤੀ।
ਉਹ ਤਾਂ ਗੁਰਦੁਆਰੇ।
ਮੋਦੀਪ। ਆਹ ਗੁੜੀਆ ਸੀਗੀ ਭੈਣ ਦੀ ਜਿਹਦੀ ਡੈਥ ਹੋ ਗਈ। ਦੇਖੋ ਜਮਾਂ ਸੇਮ ਮੁੰਡਿਆਂ ਵਰਗੀ ਲੱਗਦੀ ਇਹ। ਦੇਖੋ ਇਹਨੂੰ 13 ਸਾਲ ਦੀ ਸੀ, 14ਵਾਂ ਲੱਗ ਰਿਹਾ ਸੀਗਾ ਜੀ, ਸਾਢੇ ਕੁ 13 ਸਾਲ ਦੀ ਸੀਗੀ। ਦੇਖੋ ਜੀ ਬੈਠੀ ਕਿੱਡੀ ਸੋਹਣੀ ਲੱਗਦੀ ਆ ਇਹ। ਆ ਦੇਖੋ ਜੀ, ਇਹਨਾਂ ਦੇ ਘਰ ਦੇ ਸਾਹਮਣੇ ਨਾ ਮੇਰੀ ਭੈਣ ਕੇ ਗੁਰਦੁਆਰਾ ਸਾਹਿਬ ਹੈ, ਜਮੀ ਗੇਟ ਨੂੰ ਸਾਹਮਣਾ ਨਜ਼ਦੀਕ ਆ ਜੀ। ਬਹੁਤ ਸੋਹਣੀ ਥਾਂ ਤੇ ਸੜਕ ਦੇ ਉੱਤੇ ਬਣਿਆ ਹੋਇਆ, ਘਰ ਦੇ ਸਾਹਮਣੇ ਜਮਾਂ। ਸਵੇਰੇ ਸ਼ਾਮ ਬਹੁਤ ਵਧੀਆ ਰੌਣਕ ਲੱਗਦੀ ਹੈ ਇੱਥੇ। ਚਲੋ ਜੀ ਆਪਾਂ ਚੱਲ ਪਏ।
ਉਹ ਤਾਂ ਆ ਛੱਟੇ ਕਰੇ ਡਰਾਈਵਰੀ ਆ ਵੀ ਉਹਨਾਂ ਦੀ।
ਅੱਛਾ ਵੀ
ਉਰੇ ਬੱਸ ਚਲਾ ਕੇ ਦੇਖੀ ਸੀ ਉਹਨਾਂ ਨੇ।
ਠੀਕ ਆ, ਸ਼ਾਹ ਵਾਲੀ ਡਰਾਈਵਰੀ ਆ। ਲਓ ਜੀ ਆਪਾਂ ਤੋੜ ਕੇ ਲਿਆਂਦੇ ਅਮਰੂਦ ਆ, ਦੇਖੋ ਗੱਡੀ 'ਚ ਪਏ ਆਪਣੇ 'ਚ ਚਾਰ ਕੁ। ਉਹਨਾਂ ਦੇ ਬੂਟਾ ਲੱਗ ਰਿਹਾ ਸੀਗਾ। 3:15 ਹੋ ਗਏ। ਹੁਣ ਦੇਖੋ ਆਪਾਂ ਕਿੰਨੇ ਵਜੇ ਪਹੁੰਚਦੇ ਹਾਂ ਆਪਾਂ। ਪਿਛਲੀ ਵਾਰ ਆਪਾਂ 2.5 ਘੰਟੇ ਲੱਗ ਗਏ ਸੀਗੇ ਜੀ ਆਪਾਂ ਨੂੰ ਆਉਂਦੇ ਨੂੰ। 2.5 ਘੰਟੇ ਹੁਣ ਲੱਗ ਜਾਣਗੇ ਆਪਾਂ ਨੂੰ। 3:15 ਹੋ ਗਏ, 4:15, 5:15, 5:30, 5:45 ਵਜੇ ਨੂੰ ਪਹੁੰਚਾਂਗੇ ਆਪਾਂ। ਫਿਰ ਆਪਾਂ ਅੱਧਾ ਘੰਟਾ ਹੋਰ ਇੱਥੇ ਲਾਉਂਦੇ, ਫਿਰ ਆਪਾਂ ਨੂੰ ਟਾਈਮ ਕਾਫੀ ਲੱਗ ਜਾਂਦਾ, ਕਵੇਲਾ ਹੋ ਜਾਂਦਾ ਸੜਕ ਤੇ। ਹੁਣ ਸਫ਼ਰ ਬਾਹਲਾ ਲੰਬਾ ਹੀ, ਚਲੋ ਆਪਾਂ ਆਰਾਮ ਨਾਲ ਟਕਾਈ ਨਾਲ ਤੁਰੇ ਜਾਵਾਂਗੇ। ਚਲੋ ਜੀ ਆਪਾਂ ਚੱਲਦੇ ਹਾਂ। ਲੋ ਜੀ ਆਪਾਂ ਜਾਏ 2 ਘੰਟੇ, 2.25 ਘੰਟੇ ਲੱਗ ਗਏ, 5:15 ਹੋ ਗਏ, ਆਪਾਂ ਪਹੁੰਚ ਗਏ ਹਾਂ। ਜਾਏ ਆਪਾਂ ਗੱਲਾਂ ਬਾਤਾਂ ਕਰਿਆ ਭੈਣ ਨਾਲ। ਚਲੋ ਜੀ ਆਪਾਂ ਆਪਣੇ ਪਿੰਡ ਪਹੁੰਚ ਗਏ। ਲੋ ਜੀ ਆਪਾਂ ਬਾਹਰ ਬਾਹਰ 'ਚ ਹੀ ਆ ਗਏ, ਬੱਸ ਅੱਡੇ ਵਿੱਚ ਦੀ ਆ ਗਿਆ ਬੱਸ ਅੱਡਾ ਆਪਣੇ ਸ਼ਹਿਰ ਦਾ।
ਬਸ 2 ਕੁ ਮਿੰਟ ਦਾ ਰਸਤਾ ਰਹਿ ਗਿਆ ਆਪਣਾ ਇੱਥੋਂ ਘਰ ਦਾ। ਚਲੋ ਜੀ, ਆ ਗਿਆ ਆਪਣਾ ਬਾਜ਼ਾਰ। ਆਪਾਂ ਬਾਜ਼ਾਰ 'ਚ ਗੱਡੀ ਨਹੀਂ ਵਾੜੀ।
ਹੈਲੋ। ਹਾਂ, ਬਸ ਬੱਸ ਸਟੈਂਡ 'ਚ ਬਾਕੀ।
ਆ ਗਏ ਆਪਣਾ ਬੱਸ ਸਟੈਂਡ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਤੱਕ। ਚਲੋ, ਤਦ ਤੱਕ ਲਈ ਸਤਿ ਸ੍ਰੀ ਅਕਾਲ।